ਰੋਟੀ ਆਪਾਂ ਖਾ ਲਈ ਆ ਜੀ। ਮੈਂ ਮਿੱਠੀ ਬਹੁਤ ਚੀਜ਼ ਪਸੰਦ ਹੁੰਦੀ।
ਆ ਜਿਹੜੇ ਨੇ, ਇਹਨੂੰ ਬਿੱਲੂ ਬੱਕਰੇ ਨੇ ਖਾ ਲਈ ਰੋਟੀ। ਅਸੀਂ ਜੀ ਇਸ ਢਾਬੇ 'ਚ ਰੋਟੀ ਖਾਣ ਲੱਗੇ ਹੁਣ। ਹੁਣ ਦੁਪਹਿਰ ਦਾ ਟਾਈਮ ਹੋਇਆ ਪਿਆ, ਆਪਾਂ ਰੋਟੀ ਖਾਵਾਂਗੇ। ਰਾਜੂ ਦਾ ਢਾਬਾ। ਨਿਸ਼ੂ ਹੋਰੀ ਜੀ ਪਹਿਲੋਂ ਐਂਟਰ ਹੋ ਚੁੱਕੇ ਆ। ਉਹ ਬਾਹਰ ਵਾਲੀ ਸਾਈਡ ਤੇ ਨੇ, ਉਸ ਸਾਈਡ ਤੇ ਖੜੇ ਨੇ। ਰੋਟੀ ਖਾਵਾਂਗੇ, ਬਟ ਅੰਦਰ ਬੈਠ ਕੇ ਖਾਵਾਂਗੇ, ਉਹ ਬਾਹਰ ਖੜੇ ਨੇ। ਠੀਕ ਆ।
ਗੱਲ ਦੱਸ ਕੇ ਆਪਾਂ ਖਾਣ ਲੱਗੇ ਆਂ ਜੀ ਰੋਟੀ ਤੇ ਵਿਊ ਦਾ ਬਾਹਰ ਦਾ ਓਏ। ਇਹ ਜੀ ਰਾਜੂ ਦਾ ਢਾਬਾ। ਰਾਜੂ ਦਾ ਢਾਬਾ ਰੋਟੀ ਆ ਨਾ। ਏਦਾਂ ਨਾ ਕਹਿ। ਥੱਲੇ ਕਰ ਆਵੇ ਪੂਰਾ ਇੱਥੋਂ ਥੱਲੇ ਨੀਚੇ। ਬਾਹਰ ਫੋਨ ਨਾ ਸੁੱਟ ਦੇਈਂ। ਉਹ ਆ ਜੀ ਘਰ ਆ। ਉਹ ਜਿਹੜਾ ਉਹ ਵਾਲਾ, ਉਹ ਘਰ ਆ।
ਪਤਾ ਆ,
ਇਹ ਥੱਲੇ ਡੰਗਰ ਉੱਤੇ ਆਪ ਰਹਿੰਦੇ ਆ। ਸਾਰੇ ਏਦਾਂ ਹੀ ਆ। ਆਹ ਵੇਖ ਥੱਲਿਓਂ ਬਿਲਡਿੰਗ ਬਣ ਬਣ ਕੇ ਉੱਤੇ ਉਤਾਂਹ ਨੂੰ ਆਈ। ਉਹ ਨਾ ਥੱਲੇ ਕਰ ਫੋਨ ਸੁੱਟ ਦੇਈਂ। ਇੱਧਰ ਪਾਣੀ ਦੀਆਂ ਬੋਤਲਾਂ ਲੈ ਆਂਦੀਆਂ ਜੀ। ਤੇ ਪੀਤੀ ਸਹੀ ਰੋਟੀ, ਪਤਾ ਨੀ ਕੀ ਹੁੰਦੀ।
ਹਾਂ, ਉਹ ਉੱਪਰ ਘਰ ਆ ਜੀ, ਉਹ ਲਾਸਟ
ਪਿੰਡ ਆ, ਨਾ ਕਿ ਘਰ ਆ। ਉਹ ਪਿੰਡ ਆ। ਉਹ ਇੰਨੇ ਇੰਨੇ 4, 5, 10, 5 ਜਿਹੜੇ ਘਰ ਹੁੰਦੇ, ਇਹ ਪਿੰਡ ਹੁੰਦੇ ਆ।
ਹਾਂ, ਆ ਵੇਖੋ ਪਿੰਡ।
ਉਹ ਡਈ ਕੁਝ ਬਣਾਉਣ।
ਸਵੀਟ ਵੀ ਹੈਗੇ, ਸਵੀਟ ਵੀ ਹੈਗੇ, ਮੈਂ ਕਿਹਾ ਇੰਨਾ ਕੁਝ ਸਵੀਟ, ਸਵੀਟ।
ਆਹ ਤੇ ਰੋਟੀਆਂ ਭਰਾਵਾ ਮੂੰਹ ਛਿੱਲਣ ਵਾਲੀਆਂ ਲਿਆਂਦੀਆਂ ਤੂੰ ਇਹ ਅੰਕਲ।
ਉਹ ਦੂਜੀ ਤਵੇ ਵਾਲੀ ਨਹੀਂ ਬਾਬੂ, ਏ ਭਾਈ, ਰੋਟੀ ਤਵੇ ਵਾਲੀ ਨਹੀਂ ਹੈ।
ਚੌਲਾਂ ਚ ਮੂੰਹ ਦਾ, ਚੌਲਾਂ
ਰੋਟੀ ਨਹੀਂ ਹੈ।
ਲੈ, ਉਹ ਵੀ ਤੰਦੂਰ ਦੀ ਰੋਟੀ ਆ।
ਲੋ ਜੀ।
ਜੀ, ਇਹ ਤੰਦੂਰ ਦੀ ਰੋਟੀ ਮਿਲ ਗਈ ਆ ਤੇ ਖਾਣੀ ਆਪਾਂ ਦੂਸਰੀ। ਨਾਲ ਹੈਗੀ ਚੌਲ, ਦਾਲ, ਇਹ ਮਿਕਸ ਸਬਜ਼ੀ, ਨਾਲ ਪਿਆਜ਼, ਨਾਲ ਤੰਦੂਰੀ ਰੋਟੀ।
ਨਾਲ ਚਾਵਲ।
ਸਵਾਨੀ ਵੀ ਡਈ ਆ ਜੀ ਖਾਣ।
ਮੈਂ ਲਾਗੂ ਦੇ ਲਾਗੂ ਘਰੇੜ ਕੇ ਲੈ ਗਿਆ।
ਸਿੱਪੀ ਦੀ ਵੀ ਆ ਗਈ ਆ।
ਹੋ ਗਈ, ਛੇ ਥਾਲੀਆਂ ਆ ਗਈਆਂ ਨਾ, ਹੋ ਗਈ।
ਰੋਟੀ ਆਪਾਂ ਖਾ ਲਈ ਆ ਜੀ। ਮੈਂ ਮਿੱਠੀ ਬਹੁਤ ਚੀਜ਼ ਪਸੰਦ ਹੁੰਦੀ।
ਆ ਜਿਹੜੇ ਨੇ, ਇਹਨੂੰ ਬਿੱਲੂ ਬੱਕਰੇ ਨੇ ਖਾ ਲਈ ਰੋਟੀ।
ਫੱਟਾ ਲੈਣਾ ਸੀ ਗੱਡੀ ਦਾ ਜੀ, ਉਹ ਲੈਣ ਲੱਗੇ ਤੇ ਨਾਲੇ ਚਾਹ ਪੀਣ ਲੱਗੇ ਆ। ਹਨੇਰਾ ਹੋ ਗਿਆ ਆ, ਤਾਂ ਆਪਾਂ ਘਰ ਜਾਣ ਦੀ ਤਿਆਰੀ ਸਾਡੀ। ਇੱਧਰ ਆਪਾਂ ਘਰ ਆ ਗਏ ਆ ਜੀ। ਇੱਧਰੋਂ ਦੀ ਲੰਘ ਜਾਂਦੇ ਆ, ਇੱਧਰੋਂ ਦੀ ਲੰਘ ਜਾਂਦੇ ਆ।
ਇੱਧਰ ਨੂੰ।
ਬੈਗ ਕੱਢ ਲਓ, ਅਸੀਂ ਪੈਕਿੰਗ ਕਰਨੇ।
ਤੇ ਆਪਾਂ ਪਹੁੰਚ ਗਏ ਸੀ 11 ਕੁ ਵਜੇ ਨਾ, 11 ਵਜੇ ਨਾ, ਪਰ 4 ਵਜੇ ਸੁੱਤੇ ਸੀ, ਗੱਲਾਂ ਬਾਤਾਂ ਕਰਦੇ ਰਹੇ। ਇੰਨੇ ਕੱਪੜੇ ਧੋਣੇ ਰੱਖਤੇ ਆ ਜੀ ਆਹ ਸਾਰੇ ਹੀ, ਇੰਨਾ ਢੇਰ ਕੱਢਿਆ ਧੋਣ ਵਾਸਤੇ ਕੱਪੜਿਆਂ ਦਾ।
ਹੁਣ ਕੱਪੜੇ ਕੁਪੜੇ ਧੋ ਕੇ ਵਿਹਲੇ ਹੋ ਗਏ ਤੇ ਹੁਣ ਕਿੰਨਾ ਹਨੇਰਾ ਹੋ ਗਿਆ ਸੀ ਤੇ ਮੈਂ ਰੋਟੀ ਪਾਣੀ ਬਣਾ ਕੇ ਖਵਾਲ ਕੇ ਤੇ ਹੁਣ ਜੀ ਅਸੀਂ ਫਿਲਮ ਅੱਜ ਨਿਊ ਆਉਂਦੀ ਪਈ ਹੈ ਤੇ ਵੇਖਣ ਡੇ ਆ। ਤੇ ਇੱਥੇ ਹੀ ਅਸੀਂ ਵੀਡੀਓ the and ਕਰਦੇ। ਮੇਰੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ।